ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨੇ, ਹੋਰ ਵੀ ਬਹੁਤ ਸਾਰੇ ਪਤਵੰਤੇ ਸੱਜਣ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਇੱਕ ਸਫਲ ਪ੍ਰੋਗਰਾਮ ਜਿਹੜਾ ਹੈ ਉਹ ਅੱਜ ਪਿੰਡ ਗੁਆਰਾ ਵਿਖੇ ਵੇਖਣ ਨੂੰ ਮਿਲਿਆ। ਔਰ ਹੋਰ ਮੇਰੇ ਨਾਲ ਬਹੁਤ ਸਾਰੇ ਪਤਵੰਤੇ ਸੱਜਣ ਜਿਹੜੇ ਕਿ ਕੋਈ ਪ੍ਰੋਫੈਸਰ ਦੇ ਅਹੁਦੇ ਤੇ ਆ, ਕੋਈ ਚੀਫ ਦੇ ਤੌਰ ਤੇ ਰਿਟਾਇਰ ਹੋਏ ਸ਼੍ਰੀ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ, ਉਹਨਾਂ ਤੋਂ ਪੁੱਛਦੇ ਹਾਂ ਕਿ ਅੱਜ ਇੱਥੇ ਆ ਕੇ ਕਿਸ ਤਰ੍ਹਾਂ ਮਹਿਸੂਸ ਹੋਇਆ ਇੱਕ ਸਫਲ ਪ੍ਰੋਗਰਾਮ ਨੂੰ, ਤੁਸੀਂ ਇਸ ਪ੍ਰੋਗਰਾਮ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ? ਜੱਸਲ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਪ੍ਰੋਗਰਾਮ ਨੂੰ ਅੱਜ ਤੁਸੀਂ ਮਾਸ਼ਾਅੱਲਾ ਬੜੇ ਖੁਸ਼ ਨਜ਼ਰ ਆ ਰਹੇ ਹੋ, ਚਿਹਰੇ ਤੋਂ ਹੀ ਨੂਰ ਨਜ਼ਰ ਆ ਰਿਹਾ, ਕਿਸ ਨਜ਼ਰੀਏ ਨਾਲ ਦੇਖ?
ਜਿਹੜਾ ਕਲੱਬ ਦੇ ਨੌਜਵਾਨਾਂ ਵੱਲੋਂ ਜਿੰਨੀ ਪੂਰੀ ਟੀਮ ਆ ਤੇ ਸਕੂਲ ਦੀ ਮੈਨੇਜਮੈਂਟ ਤੇ ਪਿੰਡ ਦੇ ਲੋਕ ਜਿਹੜੇ ਆ, ਇਹਨਾਂ ਦਾ ਇੱਕ ਬਹੁਤ ਵਧੀਆ ਸਹਿਚਾਰ ਆਪਸ ਵਿੱਚ ਲੱਗ ਰਿਹਾ ਜੀ, ਜਿਹਦਾ ਰਿਜ਼ਲਟ ਇਹ ਪ੍ਰੋਗਰਾਮ ਆ। ਕਿਉਂਕਿ ਜਿੰਨੀ ਦੇਰ ਤੱਕ ਤਾਲਮੇਲ ਆਪਸ ਵਿੱਚ ਨਾ ਬੈਠੇ ਤੇ ਉਨੀ ਦੇਰ ਤੱਕ ਇਦਾਂ ਦੇ ਪ੍ਰੋਗਰਾਮ ਉਲੀਕੇ ਨਹੀਂ ਜਾ ਸਕਦੇ। ਸੋ ਮੈਂ ਪੂਰੇ ਪਿੰਡ ਨੂੰ, ਸਕੂਲ ਨੂੰ ਤੇ ਕਲੱਬ ਦੀ ਪੂਰੀ ਟੀਮ ਨੂੰ ਜਿੱਥੇ ਲੱਖ ਲੱਖ ਵਧਾਈ ਦਿੰਦਾ, ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਆਸ ਕਰਦਾ ਕਿ ਲੋਕਾਂ ਦੀਆਂ ਤਕਲੀਫਾਂ ਨੂੰ ਪਰਮਾਨੈਂਟ ਹੱਲ ਕਰਨ ਲਈ ਆਪਾਂ ਨੂੰ ਅੱਗੇ ਵਧਣਾ ਚਾਹੀਦਾ। ਇਹ ਨਾ ਹੋਵੇ ਆਪਾਂ ਸੋਚਾਂ ਸੋਚਦੇ ਸੋਚਦੇ ਹੀ ਚਲੇ ਜਾਈਏ ਤੇ ਇਕੱਲੇ ਬਾਬਾ ਸਾਹਿਬ ਦੇ ਨਾਂ ਦੇ ਉੱਤੇ ਤਾੜੀਆਂ ਹੀ ਮਾਰ ਕੇ ਨਾ ਚਲੇ ਜਾਈਏ। ਆਪਣੇ ਵੀ ਸਾਡਾ ਕੋਈ ਫਰਜ਼ ਬਣਦਾ ਜੀਵਨ ਦੇ ਵਿੱਚ ਤੇ ਅਸੀਂ ਵੀ ਕੁਛ ਨਾ ਕੁਛ ਜ਼ਰੂਰ ਕਰਕੇ ਜਾਈਏ। ਸੋ ਕਿਉਂਕਿ ਯੰਗ ਮੁੰਡੇ ਆ, ਯੂਥ ਆ, ਅਸੀਂ ਚਾਹੁੰਦੇ ਆ ਕਿ ਜੇ ਸਾਡੇ ਵਿੱਚ ਕੋਈ ਗੱਲ ਹੈਗੀ ਆ ਤੇ ਅਸੀਂ ਇਹਨਾਂ ਨੂੰ ਅੱਗੇ ਗਾਂਹ ਸਪੁਰਦ ਕਰ ਦਈਏ ਤਾਂ ਕਿ ਇਹ ਅੱਗੇ ਨੂੰ ਇਸ ਬੀੜੇ ਨੂੰ ਲੈ ਕੇ ਜਾਣ। ਕਿਉਂਕਿ ਇੱਕ ਮਾਰਗਦਰਸ਼ਨ ਜਿਹੜਾ ਆ ਉਹ ਬੱਚਿਆਂ ਨੂੰ ਤਾਂਹੀਓ ਮਿਲਦਾ ਹੁੰਦਾ ਜੇਕਰ ਅਸੀਂ ਨਿਸਵਾਰਥ ਹੋ ਕੇ ਚੱਲਾਂਗੇ। ਜੇਕਰ ਸਾਡਾ ਹੀ ਹਿਡਨ ਏਜੰਡਾ ਹੋਵੇ ਵੀ ਇਹਨਾਂ ਨੂੰ ਬਰਗਲਾ ਕੇ, ਗੁੰਮਰਾਹ ਕਰਕੇ ਜਾਂ ਕੁਛ ਹੋਰ ਗੱਲ ਕਰਕੇ ਆਪਾਂ ਕਰਨਾ। ਇਸੇ ਕਰਕੇ ਸਾਡੀਆਂ ਮੂਵਮੈਂਟਾਂ ਜਿਹੜੀਆਂ ਬਾਬਾ ਸਾਹਿਬ ਤੋਂ ਬਾਅਦ ਫੇਲ ਹੋਈਆਂ, ਉਹਦਾ ਕਾਰਨ ਇਹੋ ਹੀ ਹੁੰਦਾ ਕਿ ਜਦੋਂ ਵੀ ਮੂਵਮੈਂਟ ਫੇਲ ਹੁੰਦੀ ਹੈ, ਉੱਥੇ ਬੰਦੇ ਦਾ ਆਪਣਾ ਸਵਾਰਥ ਜਾਗਦਾ। ਤੇ ਮੈਂ ਹਮੇਸ਼ਾ ਇੱਕੋ ਹੀ ਗੱਲ ਕਹਿੰਦਾ ਹੁੰਦਾ ਕਿ ਗੁਰੂਆਂ ਨੇ ਕਰੈਕਟਰ ਦੀ ਗੱਲ ਕੀਤੀ ਹੈ ਜੀ, ਤੇ ਬਾਬਾ ਸਾਹਿਬ ਦੇ ਕਰੈਕਟਰ ਕਰਕੇ ਕੋਈ ਦੁਨੀਆ ਤੇ ਬਾਬਾ ਸਾਹਿਬ ਨੂੰ ਖਰੀਦਣ ਵਾਲਾ ਜੰਮਿਆ ਨਹੀਂ ਸੀ। ਇਸ ਕਰਕੇ ਅੱਜ ਬਾਬਾ ਸਾਹਿਬ ਦਾ ਨਾਮ ਜਿਹੜਾ, ਬੇਸ਼ੱਕ ਉਹ ਦੁਨੀਆ ਤੇ ਕੋਠੀਆਂ ਕਾਰਾਂ ਨਹੀਂ ਬਣਾ ਕੇ ਛੱਡ ਕੇ ਗਏ, ਲੇਕਿਨ ਜਿਹੜਾ ਅੱਜ ਦੁਨੀਆ ਤੇ ਨਾਂ ਹੈ, ਉਹ ਜਿਹੜੇ ਕੋਠੀਆਂ ਕਾਰਾਂ ਬਣਾ ਕੇ ਗਏ ਉਹਨਾਂ ਦਾ ਨਾਂ ਖਤਮ ਹੋ ਗਿਆ ਔਰ ਬਾਬਾ ਸਾਹਿਬ ਦਾ ਨਾਂ ਦਿਨ ਬ ਦਿਨ ਪੂਰੇ ਵਰਲਡ ਦੇ ਵਿੱਚ ਜਿਹੜਾ ਚਮਕ ਰਿਹਾ ਔਰ ਉਨੀ ਦੇਰ ਤੱਕ ਰਹਿਣਾ ਜਿੰਨੀ ਤੱਕ ਸੂਰਜ, ਚੰਦ, ਸਿਤਾਰੇ ਆ। ਸੋ ਸਾਨੂੰ ਇਹੋ ਚਾਹੀਦਾ ਕਿ ਅਸੀਂ ਕਰੈਕਟਰ ਦੇ ਉੱਤੇ ਆਪਣੇ ਖੜੇ ਹੋਈਏ। ਜਦੋਂ ਅਸੀਂ ਕਰੈਕਟਰ ਤੇ ਖੜ ਜਾਵਾਂਗੇ ਤੇ ਫਿਰ ਸਾਨੂੰ ਕੋਈ ਵੀ ਝੁਕਾਉਣ ਵਾਲਾ ਨਹੀਂ ਹੁੰਦਾ। ਇਸੇ ਕਰਕੇ ਅਣਖ ਜਗਾਓ ਆਜ਼ਾਦੀ ਪਾਓ ਨਾਂ ਦੇ ਥੱਲੇ ਯਾਤਰਾ ਜਿਹੜੀ ਕੱਢੀ ਗਈ ਸੀ, ਉਹ ਮੈਂ ਸਾਰੀ ਟੀਮ ਨੂੰ ਬੇਨਤੀ ਕਰੂੰਗਾ ਕਿ ਉਹ POSU-NAMA ਦੇ ਉੱਤੇ ਵੀ ਔਰ ਕਾਂਸ਼ੀ ਟੀਵੀ ਦੇ ਉੱਤੇ ਵੀ 64 ਦਿਨ ਦੀ 64 ਦਿਨ ਦੀ ਯਾਤਰਾ ਪਈ ਹੈ। ਉਹਦੇ ਵਿੱਚ ਵਿਚਾਰ ਸੁਣੋ, ਤੁਹਾਨੂੰ ਕੁਛ ਉਹਦੇ ਵਿੱਚ ਲੱਗਦਾ ਕਿ ਇਹਦੇ ਵਿੱਚ ਆ ਗਲਤ ਆ, ਆਪਾਂ ਬੈਠ ਕੇ ਉਸ ਵਿਚਾਰਾਂ ਨੂੰ ਅੱਗੇ ਰਿਫਾਈਨਡ ਕਰਕੇ ਅੱਗੇ ਲੈ ਕੇ ਚੱਲੀਏ, ਕਿਉਂਕਿ ਸਾਰਾ ਜਿਹੜਾ ਸੰਘਰਸ਼ ਹੁੰਦਾ ਉਹ ਵਿਚਾਰਾਂ ਦੇ ਸਿਰ ਤੇ ਹੀ ਹੁੰਦਾ। ਅਦਰਵਾਈਜ਼ ਆਪਾਂ ਜਿੰਨੇ ਮਰਜ਼ੀ ਜੁੜ ਜਾਈਏ, ਜੇ ਵਿਚਾਰ ਇੱਕ ਨਹੀਂ। ਜਿੰਨੀ ਭਗਤੀ ਲਹਿਰ ਆ, ਉਹਨਾਂ ਦਾ ਵਿਚਾਰ ਇੱਕ ਸੀਗਾ, ਚਾਹੇ ਉਹ ਕਿਸੇ ਵੀ ਸਟੇਟ 'ਚ ਜਨਮ ਲਿਆ ਉਹਨਾਂ ਨੇ, ਕਿਤੇ ਵੀ ਉਹ ਪ੍ਰਗਟ ਹੋਏ ਆ, ਲੇਕਿਨ ਉਹਨਾਂ ਦੇ ਵਿਚਾਰ ਇੱਕ ਕਰਕੇ ਐਸਾ ਮੂਵਮੈਂਟ ਉਹ ਦੇ ਗਏ ਆ ਦੁਨੀਆ ਨੂੰ, ਜਿਹੜੀ ਕਿ ਅੱਜ ਦੁਨੀਆ ਤੇ ਉੱਤਮ ਵਿਚਾਰਧਾਰਾ ਗਿਣੀ ਗਈ ਹੈ ਤੇ ਰਹਿਣੀ ਵੀ ਉੱਤਮ ਹੀ ਹੈ। ਸੋ ਮੇਰਾ ਸਾਰੀ ਟੀਮ ਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਮੈਂ ਮੁਬਾਰਕਾਂ ਦਿੰਦਾ, ਜਿਨ੍ਹਾਂ ਨੇ ਇੰਨਾ ਪ੍ਰੋਗਰਾਮ ਬਹੁਤ ਵਧੀਆ ਉਲੀਕਿਆ। ਤੇ ਮੈਂ ਖਾਸ ਕਰਕੇ ਸਾਡੇ ਜਿਹੜੇ ਪ੍ਰੋਫੈਸਰ ਆ, ਪ੍ਰਿੰਸੀਪਲ ਆ, ਟੀਚਰ ਆ, ਜਿੰਨੇ ਵੀ ਸਾਡੇ ਮਲੇਰਕੋਟਲੇ ਤੋਂ ਵੀ ਟੀਮ ਆਈ ਹੈ, ਹੋਰਾਂ ਥਾਵਾਂ ਤੋਂ ਵੀ ਆਏ ਆ, ਸਾਰਿਆਂ ਨੂੰ ਵਧਾਈ ਦਿੰਦਾ। ਉਮੀਦ ਕਰਦਾ ਕਿ POSU-NAMA ਜਾਂ ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਹੈ, ਇਹਦੇ ਵਿੱਚ ਆਪਾਂ ਅੱਗੇ ਹੋ ਕੇ ਰੋਲ ਪਲੇ ਕਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਨਦੀ ਨਾਵ ਸੰਜੋਗੀ ਮੇਲੇ, ਮੈਂ ਵੀ ਬੈਠਾ ਨਹੀਂ ਰਹਿਣਾ। ਤੇ ਜੇਕਰ ਆਪਾਂ ਇਹਨੂੰ ਅੱਗੇ ਲੈ ਕੇ ਚੱਲ ਜਾਵਾਂਗੇ ਤਾਂ ਬਾਬਾ ਸਾਹਿਬ ਦੀ ਵਿਚਾਰਧਾਰਾ ਅੱਗੇ ਜਾ ਸਕਦੀ ਹੈ, ਨਹੀਂ ਤਾਂ ਫਿਰ ਆਪਾਂ ਜਿਹੜਾ ਪਛਤਾਉਣਾ ਹੀ ਰਹਿ ਜੂ ਸਾਡੇ ਹੱਥ ਪੱਲੇ। ਸੋ ਉਮੀਦ ਕਰਦਾ ਕਿ ਸਾਰੀ ਟੀਮ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੋ ਕੇ ਅੱਗੇ ਨੂੰ ਵਧੂਗੀ।
ਸੋ ਇਹਨਾਂ ਤੋਂ ਇਲਾਵਾ ਮੇਰੇ ਨਾਲ ਪ੍ਰੋਫੈਸਰ ਸਾਹਿਬ ਵੀ ਜੁੜੇ ਹੋਏ ਨੇ। ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ।
ਜੈ ਭੀਮ, ਜੈ ਭਾਰਤ ਜੀ।
ਪਹਿਲੀ ਵਾਰ ਪ੍ਰੋਗਰਾਮ ਅਟੈਂਡ ਕੀਤਾ ਲੱਗਦਾ ਮੈਨੂੰ, ਇਸ ਤੋਂ ਪਹਿਲਾਂ ਵੀ ਕੀਤਾ ਸਰ?
ਸਾਡਾ ਪਿੰਡ ਹੈ ਜੀ, ਮੇਰਾ ਇਹੀ ਪਿੰਡ ਹੈ।
ਅੱਛਾ ਜੀ।
ਅਸੀਂ ਲਗਾਤਾਰ ਇਹ ਪ੍ਰੋਗਰਾਮ ਹੈ ਜਿਹੜਾ ਅਟੈਂਡ ਕਰਦੇ ਰਹਿੰਦੇ ਹਾਂ ਜੀ। ਜਿਹੜਾ ਮੇਨ ਸਾਨੂੰ ਲੱਗਦਾ ਵੀ ਬਾਬਾ ਸਾਹਿਬ ਦੀ ਇੱਕੋ ਸੋਚ ਸੀ ਵੀ ਐਜੂਕੇਸ਼ਨ। ਉਹ ਸਮੇਂ ਦੇ ਵਿੱਚ ਬਾਬਾ ਸਾਹਿਬ AMBADKar ਜਦੋਂ ਸੋਚ ਵੀ ਨਹੀਂ ਸਕਦੇ ਤੇ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਪੜ੍ਹਨਾ ਕੋਈ ਸੁਪਨਾ ਵੀ ਨਹੀਂ ਲੈ ਸਕਦਾ ਸੀ। ਅਸੀਂ ਅੱਜ ਵੀ ਦੇਖਦੇ ਹਾਂ ਵੀ ਨਹੀਂ ਲੈ ਸਕਦਾ ਸੀ। ਉਹ ਸਮੇਂ ਬਾਬਾ ਸਾਹਿਬ AMBADKar ਨੇ ਜਾ ਕੇ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਐਜੂਕੇਸ਼ਨ ਪ੍ਰਾਪਤ ਕੀਤੀ, ਪਰ ਉੱਥੇ ਉਹਨਾਂ ਨੇ ਸਫਲ ਐਜੂਕੇਸ਼ਨ, ਬਹੁਤ ਡੂੰਘਾਈ ਦੇ ਵਿੱਚ ਐਜੂਕੇਸ਼ਨ ਉਹਨਾਂ ਨੇ ਲਈ। ਇਹਦਾ ਕੀ ਕਾਰਨ ਸੀ? ਉੱਥੇ ਕਾਸਟਿਜ਼ਮ ਨਹੀਂ ਸੀ, ਉੱਥੇ ਜਾਤ ਪਾਤ ਨਹੀਂ ਸੀ। ਇੱਥੇ ਐਜੂਕੇਸ਼ਨ ਲੈਂਦੇ ਰਹੇ, ਥਾਂ ਥਾਂ ਦੇ ਉੱਤੇ ਮਿੰਟ ਮਿੰਟ ਬਾਅਦ ਉਹਨਾਂ ਨੂੰ ਜਲੀਲ ਹੋਣਾ ਪੈਂਦਾ ਸੀ, ਤੇ ਉੱਥੇ ਜਾ ਕੇ ਜਿਹੜੀ ਐਜੂਕੇਸ਼ਨ ਲਈ, ਜਿਹੜੀ ਪੂਰੀ ਦੁਨੀਆ ਦੇ ਵਿੱਚ ਅਸੀਂ ਉਹਨਾਂ ਨੇ ਦੱਸਿਆ ਕਿ ਜਿਹੜੀ ਐਜੂਕੇਸ਼ਨ ਹੈ ਉਸ ਨਾਲ ਅਸੀਂ ਤਬਦੀਲੀ ਲਿਆ ਸਕਦੇ ਹਾਂ। ਭਾਵੇਂ ਬਾਬਾ ਸਾਹਿਬ AMBADKar ਕੋਲੇ ਕੋਈ ਪ੍ਰਾਪਰਟੀ ਨਹੀਂ ਸੀ, ਕੋਈ ਜ਼ਮੀਨ ਨਹੀਂ ਸੀ, ਕੋਈ ਜਾਇਦਾਦਾਂ ਨਹੀਂ ਸਨ, ਪਰ ਉਹਨਾਂ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ।
ਪ੍ਰੋਫੈਸਰ ਸਾਹਿਬ, ਜੱਸਲ ਸਾਹਿਬ ਨੇ ਤਕਰੀਰ ਕੀਤੀ ਹੈ ਕਿ ਸਾਨੂੰ ਇੱਕ ਮੰਚ ਤੇ ਇਕੱਠੇ ਹੋਣਾ ਚਾਹੀਦਾ ਹੈ ਔਰ 85% 15% ਦੀ ਵੀ ਗੱਲ ਕੀਤੀ ਹੈ, ਔਰ ਉਹਨਾਂ ਨੇ ਇੱਕੋ ਹੀ ਗੱਲ ਕਹੀ ਹੈ ਕਿ ਜਿਸ ਦਿਨ ਸਾਡਾ ਸਮਾਜ ਇੱਕ ਮੰਚ ਤੇ ਇਕੱਠਾ ਹੋ ਗਿਆ, ਸਰਕਾਰ ਜਿਹੜੀ ਵੀ ਮਰਜ਼ੀ ਹੋਵੇ, ਤੁਹਾਡੇ ਕਦਮਾਂ 'ਚ ਝੁਕਾ ਦੇਵਾਂਗੇ। ਇਸ ਸਟੇਟਮੈਂਟ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ?
ਅਸੀਂ ਬਿਲਕੁਲ ਸਹੀ ਹੈ ਜੀ। ਜਦੋਂ ਯੂਨਿਟੀ ਹੁੰਦੀ ਹੈ, ਯੂਨਿਟੀ ਸਭ ਤੋਂ ਵੱਡੀ ਗੱਲ ਹੈ। ਭਾਵੇਂ ਸਰਕਾਰਾਂ ਨੇ ਯੂਨਿਟੀ ਦੇ ਅੱਗੇ ਸਭ ਜ਼ੀਰੋ ਹੋ ਜਾਂਦੀਆਂ ਨੇ। ਜਦੋਂ ਅਸੀਂ ਇੱਕ ਥਾਂ ਦੇ ਉੱਤੇ ਇੱਕ ਪਲੇਟਫਾਰਮ ਤੇ ਖੜ੍ਹੇ ਹੋਵਾਂਗੇ, ਕੋਈ ਮਰਜ਼ੀ ਸਰਕਾਰ ਆ ਜੇ, ਜੋ ਵੀ ਆ ਜੇ, ਉਦੋਂ ਸਭ ਸਾਡੇ ਅੱਗੇ ਗੋਡੇ ਨੀਵੇਂ ਕਰਨਗੇ।
ਬਿਲਕੁਲ, ਇਹਨਾਂ ਤੋਂ ਇਲਾਵਾ ਮੇਰੇ ਨਾਲ ਹੋਰ ਵੀ ਪਤਵੰਤੇ ਸੱਜਣ ਜੁੜੇ ਨੇ। ਔਰ ਅੱਜ मुझे तो अपनों ने लूटा, गैरों में कहाँ दम था, मेरी कश्ती वहाँ डूबी जहाँ पानी कम था। ਕੀ ਲੱਗਦਾ ਕਿ ਜਿਹੜੇ ਚੁਣ ਕੇ ਆਪਾਂ ਪਾਰਲੀਮੈਂਟ ਵਿੱਚ, ਵਿਧਾਨ ਸਭਾ ਵਿੱਚ ਭੇਜਦੇ ਹਾਂ, ਅਸਲੀ ਉਹਨਾਂ ਨੇ ਹੀ ਸਾਡੇ ਸਮਾਜ ਦੇ ਨਾਲ ਧੋਖਾ ਕੀਤਾ?
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਤੁਹਾਡੀਆਂ ਦੋ ਲਾਈਨਾਂ ਕੀਤੀਆਂ ਤੁਸੀਂ ਬੋਲੀਆਂ ਨੇ, ਬਹੁਤ ਕਾਬਲੇ ਤਾਰੀਫ ਨੇ, ਬਹੁਤ ਹੈ, ਕਿਉਂਕਿ ਲੰਕਾ ਵੀ ਉਦੋਂ ਹੀ ਲੁੱਟੀ ਗਈ ਹੈ ਜਦੋਂ ਉਹਦੇ ਘਰ ਦੇ ਭੇਤੀਆਂ ਲੁਟਾਈ ਹੈ ਜਾਂ ਉਹਨਾਂ ਨੇ ਲੁਟਾਈ ਹੈ। ਜਦੋਂ ਵੀ ਕਿਸੇ ਕੌਮ ਦਾ ਜਾਂ ਕਿਸੇ ਦੇਸ਼ ਦਾ ਪਤਨ ਹੁੰਦਾ ਹੈ ਤਾਂ ਉਹਨਾਂ ਦਾ ਆਪਣਿਆਂ ਦੁਆਰਾ ਹੀ ਹੁੰਦਾ ਹੁੰਦਾ ਹੈ, ਦੂਸਰੇ 'ਚ ਕੋਈ ਹਿੰਮਤ ਨਹੀਂ ਹੁੰਦੀ ਤੁਹਾਡੀ ਲਾਈਨਾਂ ਦੇ ਮੁਤਾਬਕ। ਰਹੀ ਗੱਲ ਆਪਣੀ, ਸਾਡਾ ਜਿਹੜਾ ਸਮਾਜ ਹੈ ਇਹ ਸਦੀਆਂ ਤੋਂ ਪਛੜਿਆ ਹੋਇਆ, ਲਤਾੜਿਆ ਹੋਇਆ। ਦਲਿਤ ਦਾ ਮਤਲਬ ਹੀ ਲਤਾੜਿਆ। ਇਹ ਲਤਾੜੇ ਪਣੇ ਦਾ ਸਾਨੂੰ ਜਿਹੜਾ ਹਰਜਾਨਾ ਅਸੀਂ ਹੁਣ ਵੀ ਚੁੱਕ ਰਹੇ ਹਾਂ। ਡਾਕਟਰ ਸਾਹਿਬ ਨੇ, ਬਾਬਾ ਜੀ ਨੇ ਸਾਨੂੰ ਇੰਨਾ ਸਾਡੇ ਤੇ ਪਰਉਪਕਾਰ ਕੀਤਾ, ਪਹਿਲਾਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਕੀਤਾ, ਗੁਰੂ ਨਾਨਕ ਦੇਵ ਜੀ ਨੇ ਕੀਤਾ, ਕਿਉਂਕਿ ਉਸੇ ਸੰਕਲਪ ਨੂੰ ਇਹਨਾਂ ਨੇ ਵੀ ਜਿਵੇਂ ਆਪਣੇ ਸਾਰੀ ਜ਼ਿੰਦਗੀ ਸਾਡੀ ਕੌਮ ਦੇ ਲੇਖੇ ਲਾਤੀ, ਇੱਕ ਸੰਵਿਧਾਨ ਬਣਾਇਆ। ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ, ਜਿਹਦਾ ਕਿ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਹੋ ਸਕਦਾ। ਉਸ ਨੂੰ ਐਡੀ ਵੱਡੀ ਪੱਧਰ ਤੇ ਲਿਆ ਕੇ ਸਾਡੇ ਸਾਹਮਣੇ ਲਿਆਉਣਾ, ਜਿਹਦੇ ਰਾਹੀਂ ਸਾਨੂੰ ਅੱਜ ਨੌਕਰੀਆਂ ਤੇ, ਜੇ ਅੱਜ ਮੇਰੀ ਪੱਗ ਬੰਨ੍ਹੀ ਹੋਈ ਤਾਂ ਮੈਂ ਉਹਨਾਂ ਦੀ ਸਦਕੇ ਹੀ ਹੈ। ਜੇ ਨਹੀਂ ਮੈਨੂੰ ਕਿਸੇ ਨੇ ਧੋਤੀ ਜਾਂ ਗਿੱਟਲੀ ਕਹਿਣਾ ਸੀਗਾ, ਧੋਤੀ ਦੇ ਉੱਪਰ ਮੈਨੂੰ ਉੱਠਣ ਨਹੀਂ ਦੇਣਾ ਸੀਗਾ। ਸੋ ਉਹਨਾਂ ਦੇ ਸਦਕੇ ਸਾਡਾ, ਪਰ ਸਾਡੀ ਇੱਕ ਬਦਕਿਸਮਤੀ ਹੈ ਵੀ ਅਸੀਂ ਇਕੱਠੇ ਨੂੰ ਜਿਹੜੇ ਅਸੀਂ ਉੱਪਰ ਭੇਜੇ ਨੇ ਚੁਣ ਕੇ, ਜਿਨ੍ਹਾਂ ਨੂੰ ਅਸੀਂ ਜਿਤਾਇਆ, ਸਾਡੇ ਮਤਦਾਨ ਉਹਨਾਂ ਨੂੰ ਭੇਜਿਆ, ਉਹ ਸਾਡੇ ਇਸ ਗੱਲਾਂ ਨੂੰ ਵਿਸਰ ਕੇ ਕੁਰਸੀ ਦੇ ਆਰਾਮ ਤੇ ਹੀ ਬੈਠ ਗਏ ਨੇ, ਉਹ ਭੁੱਲ ਚੁੱਕੇ ਨੇ ਇਹਨਾਂ ਨੂੰ।
ਬਿਲਕੁਲ ਜੀ, ਉਹ ਭੁੱਲ ਚੁੱਕੇ ਨੇ ਸਮਾਜ ਨੂੰ, ਜਿਨ੍ਹਾਂ ਦੇ ਨਾਲ ਸਮਾਜ ਨੇ ਵਾਅਦਾ ਕੀਤਾ ਸੀਗਾ, ਜਿਨ੍ਹਾਂ ਨੇ ਸਮਾਜ ਦੇ ਨਾਲ ਵਾਅਦਾ ਕੀਤਾ ਸੀ ਕਿ ਜੇਕਰ ਤੁਸੀਂ ਮੈਨੂੰ ਜਿਤਾਓਗੇ ਤਾਂ ਮੈਂ ਸਮਾਜ ਦੀ ਹਰ ਸਮੱਸਿਆ ਨੂੰ ਹੱਲ ਕਰਾਂਗਾ। ਔਰ ਬੜੇ ਅਫਸੋਸ ਦੀ ਗੱਲ ਹੈ ਕਿ ਅੱਜ ਉਹ ਕਿਤੇ ਨਾ ਕਿਤੇ ਜਿਹੜਾ ਹੈ ਉਹ ਸਮਾਜ ਨੂੰ ਭੁੱਲ ਬੈਠੇ ਨੇ। ਅੱਜ ਵੀ ਨਾਅਰੇ ਲੱਗਦੇ ਨੇ ਕਿ ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੇਕਰ ਉਹਨਾਂ ਨੇ ਪਹਿਰਾ ਦਿੱਤਾ ਹੁੰਦਾ ਤੇ ਸ਼ਾਇਦ ਅੱਜ ਜਿਹੜੀਆਂ ਗੱਲਾਂ ਉੱਠ ਰਹੀਆਂ ਨੇ ਕਿ ਸਾਡਾ ਸੰਵਿਧਾਨ ਖਤਰੇ 'ਚ ਹੈ, ਇਹ ਗੱਲਾਂ ਨਾ ਉੱਠਦੀਆਂ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਿੰਡ ਗਵਾਰਾ ਤੋਂ। ਪ੍ਰਧਾਨ ਸਾਹਿਬ ਰਾਜ ਸਿੰਘ ਜੀ ਦੇ ਨਾਲ ਆਲਰੇਡੀ ਗੱਲ ਹੋ ਚੁੱਕੀ। ਆ ਜਾਓ, ਇੱਥੇ ਆ ਜਾਓ, ਕੁਝ ਹੋਰ ਗੱਲਬਾਤ ਕਰਨੀ ਚਾਹੁੰਦੇ ਹੋ ਜੱਸਲ ਸਾਹਿਬ, ਕਿਉਂਕਿ ਬੜੇ ਅੱਜ ਕੱਲ੍ਹ ਬਿਜ਼ੀ ਨੇ। ਔਰ ਖਾਸ ਕਰਕੇ ਜੇ ਯੂਥ ਦੀ ਗੱਲ ਕਰੀਏ ਤਾਂ ਯੂਥ ਨੇ ਬਹੁਤ, ਜੱਸਲ ਸਾਹਿਬ, ਬਾ ਕਮਾਲ ਟੀਮ ਵਰਕ, ਜਿਹੜਾ ਇੱਕ ਟੀਮ ਵਰਕ ਹੁੰਦਾ ਹੈ, ਕਿਉਂਕਿ ਅਸੀਂ ਵੀ ਜਦੋਂ ਕੋਈ ਕੰਮ ਕਰਦੇ ਹਾਂ, ਆਪਾਂ ਵੀ ਕੰਮ ਕਰਦੇ, ਟੀਮ ਵਰਕ ਦਾ ਜ਼ਿਕਰ ਕਰਦੇ ਹਾਂ ਔਰ ਇਹ ਟੀਮ ਵਰਕ ਅੱਜ ਦੇਖਣ ਨੂੰ ਮਿਲਿਆ। ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਸਮਨਦੀਪ ਸਿੰਘ ਹੈ ਜੀ।
ਮੁਬਾਰਕਬਾਦ ਦੇ ਪਾਤਰ ਹੋ, ਪੂਰਾ ਟਾਈਮ ਖੜੇ ਰਹੇ ਹੋ ਤੁਸੀਂ ਮੇਰੇ ਪਿੱਛੇ। ਬਿਲਕੁਲ
ਜੀ ਸਰ, ਇਹ ਸਾਡਾ ਫਰਜ਼ ਬਣਦਾ ਜੀ। ਬਾਬਾ ਸਾਹਿਬ ਨੇ ਸਾਡੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਦੀਆਂ ਮਤਲਬ ਜੋ ਰਾਹ ਦੇ ਉੱਪਰ ਚੱਲਣਾ ਸਾਡਾ ਫਰਜ਼ ਆ। ਉਹਨਾਂ ਨੇ ਇੱਕ ਸਾਨੂੰ ਨਾਅਰਾ ਦਿੱਤਾ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਇਸ ਨਾਅਰੇ ਨੂੰ ਲੈ ਕੇ ਅਸੀਂ ਅੱਗੇ ਚੱਲ ਰਹੇ ਹਾਂ। ਅਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅਸੀਂ ਜੁੜਨ ਦੀ ਵੀ ਕੋਸ਼ਿਸ਼ ਕਰਦੇ ਹਾਂ ਵੀ ਅੱਗੇ ਜਾ ਕੇ ਜੋ ਬਾਬਾ ਸਾਹਿਬ ਜੀ ਦਾ ਸੁਪਨਾ ਹੈਗਾ ਉਹਨੂੰ ਅਸੀਂ ਸਾਕਾਰ ਕਰ ਸਕੀਏ।
ਔਰ ਪਿੰਡ ਦੇ ਵਿੱਚ ਰਾਜ ਸਿੰਘ ਜੀ, ਜਦੋਂ ਵੀ ਕੋਈ ਇਸ ਤਰ੍ਹਾਂ ਦੀ ਗਤੀਵਿਧੀ ਹੁੰਦੀ ਹੈ, POSU-NAMA YouTube channel ਨਾਲ ਜ਼ਰੂਰ ਸੰਪਰਕ ਕਰਿਆ ਕਰੋ। ਕੀ ਨਾਮ ਹੈ ਬੇਟੇ ਤੁਹਾਡਾ?
ਜਸਪ੍ਰੀਤ ਸਿੰਘ ਜੀ।
ਜਸਪ੍ਰੀਤ, ਮੁਬਾਰਕਬਾਦ ਦੇ ਪਾਤਰ ਹੋ ਮੇਰੇ ਸ਼ੇਰਾ। ਬਹੁਤ ਤੁਸੀਂ ਅੱਜ ਸੇਵਾ ਕੀਤੀ। ਸਾਡੇ ਮਹਿਮਾਨ ਜਿਹੜੇ ਜੱਸਲ ਸਾਹਿਬ ਆਏ ਨੇ, ਜਿਹੜੇ ਕਿ ਬਤੌਰ ਡਿਪਟੀ ਚੀਫ ਬਿਜਲੀ ਬੋਰਡ ਚੋਂ ਰਿਟਾਇਰ ਹੋਏ ਨੇ। ਅੱਜ ਦੇ ਇਸ ਫੰਕਸ਼ਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਬਸ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੱਥੇ ਆਏ।
ਤੁਸੀਂ ਕੀ ਕਹਿਣਾ ਚਾਹੋਗੇ?
ਸਰ ਵਧੀਆ ਜੀ, ਜਾਣੀ ਦੀ ਇੱਦਾਂ ਹੀ ਸਾਡੇ ਨਾਲ ਜੁੜੇ ਰਹੋ, ਠੀਕ ਆ, ਸਾਡਾ ਮਾਣ ਵਧਾਓ, ਠੀਕ ਆ, ਅਸੀਂ ਵੀ ਅੱਗੇ ਤੱਕ ਜਾਵਾਂਗੇ ਜੀ।
ਜੱਸਲ ਸਾਹਿਬ, ਇਸੇ ਤਰ੍ਹਾਂ ਹੀ ਜੁੜੇ ਰਹੋ, ਉਹਨਾਂ ਨੇ ਬਹੁਤ ਵੱਡੀ ਗੱਲ ਕਹਿਤੀ ਤੁਹਾਨੂੰ।
ਦੇਖੋ, ਜਿਹੜੇ ਬੱਚੇ ਆ, ਨੈਚੁਰਲੀ ਸਾਡਾ ਇੱਕ ਫਰਜ਼ ਬਣਦਾ ਕਿਉਂਕਿ ਪੇਰੈਂਟਸ ਦਾ ਫਰਜ਼ ਪਹਿਲਾਂ ਬਣਦਾ ਹੁੰਦਾ ਕਿ ਬੱਚਿਆਂ ਨੂੰ ਗਾਈਡ ਕਰਨਾ।
ਜੀ। ਜੀ।
ਜੇ ਅਸੀਂ ਪ੍ਰੋਪਰ ਗਾਈਡ ਕਰਾਂਗੇ ਤਾਂ ਬੱਚਿਆਂ ਨੂੰ ਰਸਤਾ ਠੀਕ ਮਿਲ ਗਿਆ ਤਾਂ ਉਹਨੂੰ ਫਲ ਵੀ ਠੀਕ ਲੱਗਣਾ।
ਕਿਆ ਬਾਤ ਹੈ!
ਕਿਉਂਕਿ ਬੰਦੇ ਕੋਲ ਚੁਆਇਸ ਆ, ਉਹ ਚਾਹੇ ਨੇਕੀ ਤੇ ਚੱਲ ਪਵੇ, ਚਾਹੇ ਬਦੀ ਤੇ ਚੱਲ ਪਵੇ।
ਬਿਲਕੁਲ।
ਚੁਆਇਸ ਰੱਬ ਨੇ ਦਿੱਤੀ ਹੈ। ਕਈ ਕਹਿੰਦੇ ਜੇ ਰੱਬ ਨੇ ਕਰਨਾ ਤਾਂ ਆਪਾਂ ਕੀ ਕਰਨਾ? ਉਹ ਕਹਿੰਦਾ ਨਹੀਂ, ਤੈਨੂੰ ਚੁਆਇਸ ਹੈਗੀ ਆ, ਇਹ ਤੇਰੀ ਮਰਜ਼ੀ ਆ, ਸਵਾਸ ਸਭ ਨੂੰ ਮੈਂ ਉਹੀ ਦੇ ਰਿਹਾ। ਸੋ ਗੱਲ ਇਹ, ਜੇ ਬੱਚਿਆਂ ਨੂੰ ਅਸੀਂ ਪ੍ਰੋਪਰ, ਜਿੱਦਾਂ ਇਹਨਾਂ ਨੇ ਕਿਹਾ ਵੀ ਸਾਡੇ ਨਾਲ ਜੁੜੋ, ਬਹੁਤ ਅੱਛੀ ਗੱਲ ਇਹਨਾਂ ਨੇ ਕੀਤੀ ਹੈ। ਜਦੋਂ ਵੀ ਕਿਤੇ ਮੌਕਾ ਮਿਲੂਗਾ ਤੇ ਇਹਨਾਂ ਦੇ ਨਾਲ ਇਕੱਲੇ ਬੈਠ ਕੇ ਇੰਡੀਵਿਜੂਅਲ ਤੌਰ ਤੇ ਵੀ ਮੀਟਿੰਗ ਕਰਨ ਦੀ ਕੋਸ਼ਿਸ਼ ਕਰਾਂਗੇ। ਜਦੋਂ ਵੀ ਇਹਨਾਂ ਕੋਲ ਟਾਈਮ ਹੋਵੇ, ਮੈਂ ਬੇਨਤੀ ਕਰੂੰਗਾ ਕਿ ਇਹੋ ਦੱਸਣ, ਕਿਸੇ ਵੇਲੇ ਘੰਟਾ 2 ਘੰਟੇ ਆ ਕੇ ਬਤਾਵਾਂਗੇ, ਪੂਰਾ ਡਿਟੇਲ ਦੇ ਵਿੱਚ ਗੱਲ ਕਰਾਂਗੇ। ਕਈ ਵਾਰੀ ਇਹ ਹੁੰਦਾ ਵੀ ਪ੍ਰੋਗਰਾਮ ਦੇ ਵਿੱਚ ਕਈ ਗੱਲਾਂ ਇਹਨਾਂ ਦੇ ਮਨ ਦੇ ਵਿੱਚ ਵਿਚਾਰ ਹੋਣ ਵੀ ਇੱਦਾਂ ਨਹੀਂ ਇੱਦਾਂ ਕਰਨਾ ਚਾਹੀਦਾ, ਇੱਦਾਂ ਨਹੀਂ ਇੱਦਾਂ ਕਰਨਾ ਚਾਹੀਦਾ, ਸੁਝਾਅ। ਸੋ ਮੈਨੂੰ ਉਮੀਦ ਆ ਕਿ ਪੂਰੀ ਦੀ ਪੂਰੀ ਟੀਮ ਜਿਹੜੀ ਹੈ ਉਹ ਅੱਗੇ ਹੋ ਕੇ ਵਧੂਗੀ ਔਰ ਪਾਵਰ ਆਫ ਸੋਸ਼ਲ ਯੂਨਿਟੀ ਦਾ ਜਿਹੜਾ ਏਮ ਆ, ਏਮ ਐਂਡ ਆਬਜੈਕਟ ਹੈ, ਉਹਨਾਂ ਨੂੰ ਅੱਗੇ ਲੈ ਕੇ ਇਹੋ ਹੀ ਬੱਚੇ ਜਾ ਸਕਦੇ ਆ, ਕਿਉਂਕਿ ਵਿਚਾਰਧਾਰਾਵਾਂ ਖੰਡ ਨੂੰ ਜਿਹੜਾ ਆ ਟਾਈਮ ਲੱਗਦੇ ਹੁੰਦੇ ਆ, ਬਹੁਤ ਟਾਈਮ ਲੱਗਦੇ ਆ।
ਵਕਤ ਲੱਗ
ਸੋ ਉਮੀਦ ਕਰਦਾ ਕਿ ਜੇਕਰ ਇਹਨਾਂ ਨੂੰ ਸਾਡੇ ਵਿਚਾਰ ਚੰਗੇ ਲੱਗਣਗੇ, ਮੁੜ ਕੇ ਅਸੀਂ ਫਿਰ ਆਵਾਂਗੇ, ਇਹਨਾਂ ਨੂੰ ਦੱਸਾਂਗੇ ਜਾਂ ਇਹਨਾਂ ਤੋਂ ਕੁਝ ਪੁੱਛਾਂਗੇ, ਕਿਉਂਕਿ ਇਹ ਜ਼ਰੂਰੀ ਨਹੀਂ ਕਿ ਸਾਡੇ ਕੋਲ ਹੀ ਦੱਸਣ ਹੈ ਕੁਝ, ਅਸੀਂ ਵੀ ਸਿੱਖਦੇ ਫਿਰਦੇ ਹਾਂ।
Child is the father of man.
ਤੇ ਇਸ ਕਰਕੇ ਇਹ ਆਉਣ ਵਾਲਾ ਸਾਡਾ ਫਿਊਚਰ ਆ, ਭਵਿੱਖ ਆ, ਤੇ ਇਹਨਾਂ ਦੇ ਸਿਰ ਤੇ ਸਾਰੇ ਅੱਗੇ ਸਾਡੀ ਜਿਹੜੀ ਪਨੀਰੀ ਆ, ਉਹਨੂੰ ਚੱਲਣਾ ਆ। ਸੋ ਉਮੀਦ ਕਰਦਾ ਕਿ ਇਦਾਂ ਇਹਨਾਂ ਦੀ ਟੀਮ ਜੁੜੀ ਰਹੇ, ਛੋਟੀ ਛੋਟੀਆਂ ਗੱਲਾਂ ਤੇ ਆਪਸ ਵਿੱਚ ਡਿਫਰੈਂਸਸ ਕ੍ਰੀਏਟ ਨਾ ਕਰਨ ਆਪਸ ਵਿੱਚ, ਕਿਉਂਕਿ ਲੋਕਾਂ ਨੂੰ ਬਹੁਤ ਕੁਝ ਕਹਿਣਾ। ਕੋਈ ਵੀ ਕਹਿੰਦੇ ਨਾ, ਸਰਬ ਸੁਆਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹੋ ਨਾਨਕ ਦਰ ਬਾਂਧੇ ਹਾਥੀ ਖਿਨ ਮੈਂ ਪਈ ਪਰਾਈ। ਅਸੀਂ ਜਿੰਨਾ ਮਰਜ਼ੀ ਕੁਝ ਕਰ ਲਈਏ, ਲੇਕਿਨ ਅਲਟੀਮੇਟਲੀ ਜਿੰਨੀ ਦੇਰ ਸਾਡਾ ਏਕਾ ਨਹੀਂ ਤੇ ਫਿਰ ਅਸੀਂ ਮਾਰ ਖਾ ਜਾਵਾਂਗੇ। ਜੇ ਬਾਬਾ ਸਾਹਿਬ ਨੂੰ ਧੋਖਾ ਦਿੱਤਾ ਤਾਂ ਸਾਡਿਆਂ ਨੇ ਦਿੱਤਾ, ਦੂਜਿਆਂ ਨੇ ਘੱਟ ਦਿੱਤਾ। ਤੇ ਅੱਜ ਵੀ ਮੈਂ ਇਹੋ ਹੀ ਕਹੂੰਗਾ ਕਿ ਸਾਡੇ ਨਾਲ ਧੋਖਾ ਸਾਡੇ ਬੰਦੇ ਜ਼ਿਆਦਾ ਕਰ ਰਹੇ, ਅਸੀਂ ਦੂਜਿਆਂ ਨੂੰ ਤਾਂ ਐਵੇਂ ਗਾਲਾਂ ਕੱਢੀ ਜਾਂਦੇ ਹਾਂ, ਜਦੋਂ ਕਿ ਉਹਨਾਂ ਦਾ ਰੋਲ ਹੈ ਨਹੀਂ, ਨਾ ਧਰਮਾਂ ਦਾ ਕਿਤੇ ਰੋਲ ਆ। ਧਰਮ ਹਰ ਇੱਕ ਦਾ ਸਤਿਕਾਰ ਕਰੋ, ਜੇ ਅਗਲਾ ਕਿਸੇ ਧਰਮ ਨੂੰ ਮੰਨਦਾ, ਇੰਡੀਵਿਜੂਅਲ ਸੋਚ ਹੁੰਦੀ ਹੈ, ਇੰਡੀਵਿਜੂਅਲ ਸੋਚ ਹੁੰਦੀ ਹੈ। ਧਰਮ ਕਦੇ ਵੀ, ਧਰਮ ਜਿਹੜਾ ਇੱਕ ਰਸਤਾ ਆ, ਜੀਵਨ ਦਾ ਜੀਣ ਦਾ ਰਸਤਾ ਹੈ, ਲੇਕਿਨ ਧਰਮ ਕਿੱਥੇ ਲਿਖਿਆ? ਧਰਮ ਮੰਨ ਲਓ ਕੋਈ ਮੈਂ ਧਰਮ ਅਪਣਾ ਲੈਂਦਾ ਤੇ ਮੇਰੇ ਨਾਲ ਉਹਦੇ ਕਿਤੇ ਸਿੰਗ ਮੇਰੇ ਨਵੇਂ ਕੋਈ ਆਉਣੇ ਆ? ਇਨਸਾਨੀਅਤ ਤੇ ਚੱਲਣਾ ਜਿਹੜਾ ਆ, ਉਹ ਹੀ ਧਰਮ ਹੁੰਦਾ। ਇਨਸਾਨੀਅਤ ਸਭ ਤੋਂ ਵੱਡਾ ਧਰਮ ਆ। ਸੋ ਉਮੀਦ ਕਰਦਾ ਕਿ ਬੱਚੇ ਜਿਹੜੇ ਆ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਫਿਰ ਜਲਦੀ ਇਕੱਠੇ ਹੋਵਾਂਗੇ। ਸੋ ਇਹ ਦੌਦ ਸਾਹਿਬ ਨੂੰ ਵੀ ਮੈਂ ਵਧਾਈਆਂ ਦਿੰਦਾ, ਪੂਰੀ ਮਲੇਰਕੋਟਲਾ ਵਾਲੀ ਟੀਮ ਨੂੰ ਵਧਾਈਆਂ ਦਿੰਦਾ, ਕਿਉਂਕਿ ਇਹ ਬਹੁਤ ਅੱਗੇ ਵੱਧ ਕੇ ਅੱਗੇ ਨਿਕਲ ਰਹੇ ਆ। ਇਹੋ ਮੁੰਡਿਆਂ ਨੂੰ ਉਸ ਦਿਨ ਹੀ ਨਹੀਂ ਬੁਲਾਇਆ ਸੀਗਾ, ਇਹ ਮੁੰਡੇ ਉੱਥੇ ਮਿਲੇ, ਇਹਨਾਂ ਨੇ ਅੱਗੇ ਪ੍ਰੋਗਰਾਮ ਲਿਖਿਆ। ਚਲੋ ਮੇਰੇ ਕੋਲ ਵੀ ਅੱਜ ਟਾਈਮ ਸੀਗਾ, ਮੈਂ ਆਇਆ ਤੇ ਬਹੁਤ ਮੈਨੂੰ ਚੰਗਾ ਲੱਗਾ। ਸੋ ਉਮੀਦ ਕਰਦਾ ਕਿ ਇੱਦਾਂ ਹੀ ਅੱਗੇ ਵਧਾਂਗੇ।
ਸ਼ੁਕਰੀਆ ਜੱਸਲ ਸਾਹਿਬ। ਮੇਰੇ ਨਾਲ ਪ੍ਰੋਫੈਸਰ ਸਾਹਿਬ ਜੁੜੇ ਨੇ, ਬਤੌਰ ਜੱਜ ਵੀ ਇਹਨਾਂ ਨੇ ਅੱਜ ਭੂਮਿਕਾ ਨਿਭਾਈ ਹੈ। ਕੰਪੀਟੀਸ਼ਨ ਦੇ ਕੁਝ ਰੂਲਸ ਜ਼ਰੂਰ ਡਿਸਕਸ ਕਰ ਲਿਓ, ਇਹ ਮੇਰੀ ਬੇਨਤੀ ਹੈ, ਕਿਉਂਕਿ ਟਾਈਮ ਅਨਾਉਂਸਮੈਂਟ ਕਰਨਾ, 5 ਤੋਂ 3 ਮਿੰਟ ਦੀ ਚੈਲੰਜ ਬਿੱਲ ਹੁੰਦੀ ਹੈ, 5 ਮਿੰਟ ਦਾ ਭਾਸ਼ਣ ਹੁੰਦਾ ਹੈ। ਜਦੋਂ ਬੱਚਿਆਂ ਦੇ ਜ਼ਿਹਨ ਦੇ ਵਿੱਚ ਟਾਈਮਿੰਗ ਹੋ ਜਾਵੇ, ਉਹ ਪੰਕਚੁਅਲ ਜ਼ਰੂਰ ਹੋਣਗੇ। ਮੁਬਾਰਕਾਂ, ਅੱਜ ਤੁਸੀਂ ਬਹੁਤ ਮਿਹਨਤ ਕੀਤੀ ਹੈ, ਰਾਜ ਸਿੰਘ ਜੀ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਮੁਬਾਰਕਬਾਦ ਦੇ ਪਾਤਰ ਹੋ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇੱਥੋਂ ਦੇ ਸਮੁੱਚੇ ਕਲੱਬ ਮੈਂਬਰਜ਼ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਡੇ ਮੁੱਖ ਮਹਿਮਾਨ ਜੀ ਜੱਸਲ ਸਾਹਿਬ ਜੀ, ਜਿਨ੍ਹਾਂ ਦੇ ਵਿਚਾਰ ਅਸੀਂ ਸੁਣੇ, ਬਹੁਤ ਹੀ ਕਾਬਲੇ ਤਾਰੀਫ ਅਸੀਂ ਇਹਨਾਂ ਦੀ ਵਿਚਾਰਧਾਰਾ ਤੇ ਪੂਰੇ ਮਤਲਬ ਪਹਿਲਾਂ ਵੀ ਸੁਣਦੇ ਰਹੇ ਹਾਂ ਤੇ ਹੁਣ ਵੀ ਅਸੀਂ ਕਾਇਲ ਹੋ ਗਏ ਸਮਝੋ ਇੱਕ ਕਿਸਮ ਦੇ ਵੀ ਇਹ ਇੰਝ ਲੱਗਦਾ ਵੀ ਜਿਵੇਂ ਖੁਦ ਬਾਬਾ ਸਾਹਿਬ ਦੀਆਂ ਜਿੰਨੀਆਂ ਵੀ ਮਤਲਬ ਉਹਨੇ ਉਹਨਾਂ ਨੂੰ ਸਮਰਪਿਤ ਨੇ।
ਜੀ।
ਠੀਕ ਹੈ। ਸੋ ਹੁਣ ਸਭ ਤੋਂ ਵੱਡੀ ਗੱਲ ਇਹ ਰਾਜ ਸਿੰਘ ਜੀ ਤੇ ਇਹਨਾਂ ਦਾ ਸਮੁੱਚਾ ਕਲੱਬ ਵਧਾਈ ਦਾ ਪਾਤਰ ਹੈ ਕਿ ਇਹਨਾਂ ਨੇ ਛੋਟੇ ਛੋਟੇ ਬੱਚਿਆਂ ਨੂੰ ਕਿਵੇਂ ਪ੍ਰੇਰਿਤ ਕੀਤਾ ਔਰ ਬੱਚੇ ਜਿਨ੍ਹਾਂ ਨੇ ਮਤਲਬ ਇੰਨੀਆਂ ਸੋਹਣੀਆਂ ਆਈਟਮਾਂ ਦਿਖਾਈਆਂ ਔਰ ਬਾਬਾ ਜੀ ਨਾਲ ਸੰਬੰਧਿਤ, ਡਾਕਟਰ ਜੀ ਸਾਹਿਬ ਨਾਲ, ਤੇ ਮੈਂ ਕਹਿੰਦਾ ਕਮਾਲ ਦੀ ਗੱਲ ਕਰਤੀ। ਔਰ ਵੱਡੀ ਗੱਲ ਜਿਹੜੀ ਮਤਲਬ ਇੱਥੋਂ ਦੀਆਂ ਸਾਡੀਆਂ ਮਾਵਾਂ, ਭੈਣਾਂ, ਧੀਆਂ ਉਹ ਇਕੱਤਰ ਹੋਈਆਂ ਨੇ ਔਰ ਵੱਧ ਗਿਣਤੀ ਦੇ ਵਿੱਚ ਆਈਆਂ ਨੇ। ਮੈਂ ਕਹਿੰਦਾ ਸਮਝ ਲਓ ਉਹ ਸਮਾਗਮ ਹੈ ਜਿਹੜਾ ਉਹ 100% ਤੋਂ ਵੀ ਅੱਗੇ ਸਫਲ ਹੈ।
ਜੱਸਲ ਸਾਹਿਬ, ਮੈਂ ਤੁਹਾਡੇ ਤੋਂ ਕਮੈਂਟ ਲੈਣਾ ਚਾਹੁੰਦਾ। ਅੱਜ ਆਪਾਂ ਦੇਖੋ ਕਿੰਨੇ ਮਹੀਨਿਆਂ ਤੋਂ ਪ੍ਰੋਗਰਾਮ ਕਰ ਰਹੇ ਹਾਂ, ਇਹ ਸਾਰੇ ਮਤਲਬ ਰਾਜ ਸਿੰਘ ਦੀ ਬਦੌਲਤ ਅੱਜ ਭੈਣਾਂ ਦੀ ਗਿਣਤੀ, ਤੁਸੀਂ ਵੀ ਕਿਹਾ ਇਹ ਗੱਲ, ਮਤਲਬ ਉਸ ਗਿਣਤੀ ਨੂੰ ਦੇਖ ਕੇ ਇੰਜ ਨਹੀਂ ਲੱਗਦਾ ਕਿ ਸੱਚਮੁੱਚ ਆਹ ਚੀਜ਼ ਹੀ ਹੋਣੀ ਚਾਹੀਦੀ ਹੈ? ਛੋਟਾ ਜਿਹਾ।
ਬਿਲਕੁਲ ਹੋਣੀ ਚਾਹੀਦੀ ਹੈ, ਪਰ ਦੁੱਖ ਇਹ ਹੈ ਵੀ ਜਿਹੜੇ ਪੜ੍ਹੇ ਲਿਖੇ ਆ ਨਾ, ਇਹ ਘਰਾਂ 'ਚ ਕਾਮਯਾਬ ਨਹੀਂ ਹੋ ਸਕੇ ਆਪਣੇ ਘਰਦਿਆਂ ਨੂੰ ਲਿਆਉਣ ਲਈ। ਜਿਹੜੇ ਹੋਏ ਆ, ਮੈਂ ਉਹਨਾਂ ਨੂੰ ਵਧਾਈ ਦੇ ਪਾਤਰ ਸਮਝਦਾ, ਕਿਉਂਕਿ ਇਹ ਜਿਹੜਾ ਮਿਸ਼ਨ ਹੁੰਦਾ ਨਾ, ਆਮ ਤੌਰ ਤੇ ਜਿਹੜੇ ਲੈਵਲ ਤੋਂ ਕੋਈ ਬੰਦਾ ਉੱਠਿਆ ਹੋਵੇ, ਉਸ ਲੈਵਲ ਤੋਂ ਉਹ ਨਿਕਲਿਆ ਹੁੰਦਾ ਵੀ ਮਿਸ਼ਨ ਇੱਥੋਂ ਚੱਲਣਾ। ਪਰ ਸਾਡੇ ਵਿੱਚ ਕਈ ਮੈਂ ਕਹੂੰਗਾ ਘਾਟ ਵੀ ਹੋ ਸਕਦੀ ਹੈ ਕਿ ਜਦੋਂ ਅਸੀਂ ਪੜ੍ਹ ਲਿਖ ਜਾਂਦੇ ਆ ਨਾ, ਤੇ ਉਹ ਜਦੋਂ ਟਾਈਮ ਹੁੰਦਾ ਮੈਰਿਜ ਦਾ, ਉਦੋਂ ਕੋਈ ਨਾ ਕੋਈ ਹੋਰ ਹੀ ਕਹਾਣੀ ਬਣ ਜਾਂਦੀ ਹੈ, ਤੇ ਜਿਸ ਕਰਕੇ ਅਸੀਂ ਫੇਲ ਵੀ ਹੋਏ ਆ। ਦੁਨੀਆ ਦੇ ਉੱਤੇ ਅੱਜ ਤੱਕ ਜਿਨ੍ਹਾਂ ਨੇ ਵਿਚਾਰਧਾਰਾ ਖੜੀਆਂ ਕੀਤੀਆਂ, ਉਹਨਾਂ ਦੀ ਜੋੜੀ ਬਣੀ ਹੈ, ਨਹੀਂ ਤਾਂ ਜੋੜੀਆਂ ਜੱਗ ਥੋੜੀਆਂ, ਨਿਰੜ ਬਥੇਰੇ।
ਸੋ ਜੱਸਲ ਸਾਹਿਬ ਤੋਂ ਬਾਅਦ ਮੇਰੇ ਨਾਲ ਹੋਰ ਵੀ ਵੀਰ ਜੁੜੇ ਨੇ। ਕੀ ਨਾਮ ਹੈ ਵੀਰ ਜੀ? ਬੜਾ ਸ਼ਾਰਟ ਕਮੈਂਟ ਲਵਾਂਗਾ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਵਾਲਾ ਪ੍ਰੋਗਰਾਮ ਤਾਂ ਜੀ ਬਹੁਤ ਹੀ ਜ਼ਿਆਦਾ ਕਾਮਯਾਬ। ਇਹੋ ਜਿਹਾ ਪ੍ਰੋਗਰਾਮ ਸਾਡੀ ਜਨਤਾ ਨੂੰ ਜਾਗਰੂਕ ਕਰਨ ਲਈ ਸਾਰਿਆਂ ਨਾਲੋਂ ਟੌਪ ਤੇ।
ਅਮਰਚੰਦ ਜੀ, ਖੁਸ਼ ਲੱਗਦੇ ਹੋ, ਕਿਉਂਕਿ ਕਾਫੀ ਅੱਛਾ ਪ੍ਰੋਗਰਾਮ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੋਗੇ?
ਅੱਜ ਦਾ ਜੋ ਅਸੀਂ ਬਾਬਾ ਸਾਹਿਬ ਨੂੰ ਸਮਰਪਿਤ ਉਹਨਾਂ ਦਾ ਜਨਮ ਦਿਨ ਦਿਹਾੜਾ ਮਨਾ ਰਹੇ ਹਾਂ ਤੇ ਇਸ ਦੇ ਨਾਲ ਨਾਲ ਅੱਜ ਜਿਹੜਾ ਮਈ ਦਿਵਸ ਵੀ ਹੈ, ਇਹ ਸਾਰੇ ਦੋਨੋਂ ਦਿਵਸ ਜਿਹੜੇ ਨੇ ਬੜੇ ਪਾਪੂਲਰ ਨੇ ਔਰ ਸਾਡੀ ਖਾਸ ਕਰਕੇ ਸਾਡੇ ਸਮਾਜ ਵਾਸਤੇ। ਤੇ ਬਾਕੀ ਜੇ ਆਪਾਂ ਗੱਲ ਕਰਦੇ ਹਾਂ ਦੇਣ ਦੀ, ਉਹ ਦੇਣ ਤਾਂ ਹੁਣ ਬਾਬਾ ਜੀ ਦੀ ਆਪਾਂ ਅੱਜ ਸਾਰੀ ਜਿਵੇਂ ਕਿੰਨੇ ਉਹਨਾਂ ਦਾ ਸ਼ਲਾਘਾ ਹੋਈ ਹੈ, ਉਹ ਆਪਾਂ ਸੁਣੀ ਹੈ। ਪਰ ਇਸ ਦੇ ਨਾਲ ਨਾਲ ਇਸ ਪਿੰਡ ਦੀ ਜਿਹੜੀ ਮੈਂ ਸਮਝਦਾ ਕਿ ਦੇਣ ਹੈ, ਬਹੁਤ ਵੱਡੀ ਦੇਣ ਹੈ, ਬਹੁਤ ਵੱਡੀ ਦੇਣ ਹੈ ਔਰ ਬਹੁਤ ਅੱਛੀ ਮੈਨੇਜਮੈਂਟ ਹੈ। ਹਾਲਾਂਕਿ ਜਿਸ ਤਰ੍ਹਾਂ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਕਿ ਪਹਿਲੀ ਤਰੀਕ ਦਾ ਇਹ ਪ੍ਰੋਗਰਾਮ ਪਹਿਲਾਂ ਉਲੀਕਿਆ ਗਿਆ ਸੀਗਾ, ਨਾ 14 ਤਰੀਕ ਦਾ ਪ੍ਰੋਗਰਾਮ ਉਲੀਕਿਆ ਗਿਆ ਸੀਗਾ ਬਾਬਾ ਜੀ ਦੇ ਸੇਮ ਜਨਮ ਦਿਨ ਦੇ ਦਿਹਾੜੇ ਤੇ, ਪਰ ਕੋਈ ਦੁਰਘਟਨਾ ਵਾਪਰੀ ਇਸ ਪਿੰਡ ਦੇ ਵਿੱਚ ਬੱਚਿਆਂ ਦੇ ਨਾਲ। ਉਹ ਬੱਚਿਆਂ ਦੀ ਕੋਈ ਦੁਰਘਟਨਾ ਵਾਪਰਨ ਦੇ ਨਾਲ ਸਾਰੇ ਪਿੰਡ ਨੇ ਇਸ ਨੂੰ ਮਤਲਬ ਕਿ ਇੱਕ ਅਪਸ਼ਗਨ, ਕਿਉਂਕਿ ਬੱਚੇ ਜਿਹੜੇ ਨੇ ਸਰਬ ਸਾਂਝੇ ਹੁੰਦੇ ਆ ਤੇ ਉਹ ਚੀਜ਼ ਦਾ ਦੁੱਖ ਜਿਹੜਾ ਉਹਨੇ ਆਪਣੇ ਮਨ ਦੇ ਵਿੱਚ ਰੱਖਦੇ ਰੱਖਦੇ ਹੋਏ ਫਿਰ ਵੀ ਇਸ ਪ੍ਰੋਗਰਾਮ ਨੂੰ ਸਿਰੇ ਚੜਾਇਆ। ਉਹ ਦੁੱਖ ਦੇਖੋ, ਬੱਚਿਆਂ ਦਾ ਦੁੱਖ ਭੁੱਲਦਾ ਨਹੀਂ, ਪਰ ਉਹਨਾਂ ਨੇ ਫਿਰ ਵੀ ਉਸ ਨੂੰ ਆਪਣੇ ਦਿਲ ਦੇ ਵਿੱਚ ਦੱਬ ਕੇ ਸਾਰੇ ਮੈਂ ਕਹਿੰਦਾ ਸਾਰੇ ਸਮਾਜ ਨੇ, ਸਾਡੇ ਸਾਰੇ ਹੀ ਜਿਹੜੇ ਵੀ ਮੈਂ ਕਹਿੰਦਾ ਪ੍ਰੋਗਰਾਮ ਕਰਨ ਵਾਲੇ ਜਿਹੜੇ ਵੀ ਕਲੱਬ ਹੈ, ਚਾਹੇ ਨੌਜਵਾਨ ਸਭਾ ਜਾਂ ਜੋ ਵੀ ਹੈ, ਜਾਂ ਸਾਰੇ ਨੇ, ਤੇ ਉਸ ਚੀਜ਼ ਦਾ ਬੜਾ ਇਸ ਚੀਜ਼ ਦੇਖਣਾ ਪਏਗਾ ਵੀ ਦੇਖੋ ਆਪਣੇ ਲਈ ਜਾਂ ਆਪਣੇ ਸਮਾਜ ਲਈ ਲੋਕ ਆਪਣਾ ਦੁੱਖ ਵੀ ਜਿਹੜਾ ਉਹ ਮਤਲਬ ਕਿ ਅੰਦਰ ਘੁੱਟ ਭਰ ਭਰ ਜਾਂਦੇ ਆ। ਇਹ ਸਭ ਤੋਂ ਵੱਡੇ ਵਧਾਈ ਦੇ ਪਾਤਰ ਨੇ ਸਾਰੇ। ਸਾਡਾ ਪਿੰਡ ਇਸ ਤੇ ਵਧਾਈ ਦਾ ਪਾਤਰ ਹੈ, ਸਾਡੇ ਨੌਜਵਾਨ ਸਭਾ ਜਿਹੜੀ ਹੈ ਜਾਂ ਕਲੱਬ ਦੇ ਮੈਂਬਰ ਨੇ, ਉਹ ਵੀ ਵਧਾਈ ਦੇ ਪਾਤਰ ਨੇ। ਤੇ ਇਸ ਕਰਕੇ ਖੁਸ਼ੀ ਤਾਂ ਜਿਵੇਂ ਕਹਿੰਦੇ ਹੋਣੀ ਹੋਣੀ ਸੀ, ਕਿਉਂਕਿ ਖੁਸ਼ੀ ਦੀ ਹੱਦ ਰਹੀ ਕੋਈ ਨਹੀਂ, ਬੱਚਿਆਂ ਨੇ ਛੱਡਿਆ ਕੁਝ ਨਹੀਂ। ਇਹਦੇ ਵਿੱਚ ਮੈਂ ਸੈਕਟਰੀ ਸਾਹਿਬ ਦਾ ਜਿਹੜਾ ਰੋਲ ਕਰ ਰਹੇ ਸੀ ਸਰਦਾਰ ਰਾਜ ਸਿੰਘ ਜੀ, ਇਹਨਾਂ ਦਾ ਤਾਂ ਮੈਂ ਰੋਲ ਤੋਂ ਕਾਇਲ ਹੋ ਗਿਆ ਕਿ ਇਹ ਬਿਲਕੁਲ ਉਸੇ ਤਰ੍ਹਾਂ ਤਰੋ ਤਾਜ਼ਾ ਨੇ ਸਵੇਰ ਦੇ ਜਦੋਂ ਤੋਂ ਅਸੀਂ ਦੇਖ ਰਹੇ ਹਾਂ। ਮਤਲਬ ਇਹਨਾਂ ਦਾ ਮੈਨੇਜਮੈਂਟ ਸੀ ਜੋ ਉਹ ਦੇਖਣ ਯੋਗ ਸੀ। ਤੇ ਇਹਦੇ ਨਾਲ ਮੈਂ ਕਹਿੰਦਾ ਸਾਰਿਆਂ ਨੂੰ ਇਸ ਗੱਲ ਦੀ ਬਹੁਤ ਵਧਾਈ ਦੇ ਪਾਤਰ ਅਸੀਂ ਸਾਰੇ ਤੇ ਸਾਰੇ ਸਮਾਜ ਨੂੰ ਵਧਾਈ।
ਸੋ ਦੋਸਤੋ, POSU-NAMA YouTube channel ਇਸ ਸਮੇਂ ਪੂਰੀ ਦੁਨੀਆ ਵਾਚ ਕਰ ਰਹੀ ਹੈ ਔਰ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ POSU-NAMA YouTube channel ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ। ਸਮਾਜ ਦੀ ਆਵਾਜ਼ ਜਿਹੜੀ ਆ ਤੁਹਾਡੇ ਤੱਕ ਪਹੁੰਚਾਉਣ ਦੇ ਵਿੱਚ POSU-NAMA YouTube channel ਜਿਹੜਾ ਉਹ ਸਭ ਤੋਂ ਜ਼ਿਆਦਾ ਮਦਦ ਕਰਦਾ। ਬਸ ਇੱਕ ਬੇਨਤੀ ਮੇਰੀ ਜ਼ਰੂਰ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਰਿਸ਼ਤੇਦਾਰਾਂ ਵਿੱਚ, ਯਾਰਾਂ ਦੋਸਤਾਂ ਵਿੱਚ ਫੈਲਾਓ ਔਰ ਸਬਸਕ੍ਰਾਈਬ ਕਰਾਓ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਿੰਡ ਗੁਆਰਾ, ਡਿਸਟ੍ਰਿਕਟ ਮਲੇਰਕੋਟਲਾ ਤੋਂ।